ਕੀ ਹਾਦਸਾ ਕੀ ਹੋਇਆ ਜੋ ਪਾਣੀ ਡੁੱਬਣ ਦੀ ਜਿਹੜੀ ਘਟਨਾ ਸਾਹਮਣੇ ਆਈ?
ਸਾਡਾ ਪਿੰਡ ਆ ਜੀ ਟੱਲੀ ਗੁਲਾਮ ਤੇ ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ ਚ ਆ। ਗੁਰਮੀਤ ਸਿੰਘ ਮੁੰਡੇ ਦਾ ਨਾਂ ਹੈ ਜੋ ਡੁੱਬ ਕੇ ਮਰਿਆ। ਬਾਹਰ ਆ ਰਿਹਾ ਸੀਗਾ, ਅਚਾਨਕ ਪੈਰ ਤਿਲਕਿਆ, ਪੱਕੀ ਸੜਕ ਤੋਂ ਥੱਲੇ ਹੋ ਗਿਆ ਥੋੜਾ ਜਿਹਾ ਝੋਨੇ ਵਾਲਾ, ਤੋਂ ਮੁੜ ਕੇ ਉੱਠਿਆ ਨਹੀਂ ਗਿਆ ਉਹਦੇ ਕੋਲ।
ਨਹੀਂ, ਕੀ ਕਾਰਨ ਨਹੀਂ ਪਤਾ ਲੱਗਾ ਜੀ, ਕੀ ਕਾਰਨ ਕੀ ਹੈ? ਕਿ ਘਰੋਂ ਘਰੋਂ ਕਿਸ ਤਰ੍ਹਾਂ ਆਇਆ?
ਵੇਖੋ ਜੀ, ਬਾਹਰ ਬਾਹਰ ਆ ਰਹੇ ਸੀਗੇ ਇਦਾਂ ਸਾਰੇ ਆਉਂਦੇ, ਕੋਈ ਪਾਣੀ ਲੈਣ ਆ ਗਿਆ, ਕੋਈ ਡੰਗਰਾਂ ਲਈ ਚਾਰਾ ਲੈਣ ਆ ਗਿਆ ਜਾਂ ਘਰ ਦੀ ਵਸਤੂ ਕੋਈ ਵੀ ਲੈਣ ਆਇਆ।
ਦੱਸਿਆ ਜਾ ਰਿਹਾ ਜੀ ਆਪਦੀ ਘਰ ਦੀ ਦਵਾਈ ਲੈਣ ਆਇਆ।
ਹਾਂ, ਦਵਾਈ ਲੈਣ ਆ ਰਿਹਾ ਹੋਊਗਾ। ਇੱਕ ਦੂਸਰੇ ਤੋਂ ਆਂਢੀ ਗੁਆਂਢੀ ਦੇ ਇੰਨੇ ਦਾ ਪ੍ਰੋਬਲਮ ਦਾ ਪਤਾ ਹੀ ਨਹੀਂ ਹੋ ਸਕਦਾ, ਪਰ ਇਹਨਾਂ ਹੈ ਸਾਡਾ ਗੁਆਂਢੀ ਸੀਗਾ,
ਜੀ।
ਇਹ ਪੰਜ ਦਸ ਘਰ ਛੱਡ ਕੇ ਆ ਨੇੜੇ।
ਅੱਛਾ ਜੀ, ਤੁਹਾਡਾ ਗੁਆਂਢੀ ਹੈ।
ਹਾਂ ਹਾਂਜੀ।
ਬੱਚੇ ਕਿੰਨੇ?
ਬੱਚੇ ਇੱਕ ਗੁੱਡੀ ਆ ਉਹਨਾਂ ਦੀ,
ਕਿੰਨੀ ਉਮਰ ਹੈ ਇਹਦੀ?
ਉਹ ਵਿਆਹੀ ਹੋਈ ਆ
ਚਾਲੀ ਤੋਂ ਪੰਤਾਲੀ ਸਾਲ।
ਤੇ ਸੰਤਾਲੀ ਅਠਤਾਲੀ ਸਾਲ ਦੀ ਉਮਰ ਚ ਹੋਣਾ ਜਿਹੜਾ ਵੀਰ ਸਾਡਾ ਡੁੱਬਿਆ।
ਹੁਣ ਤੁਸੀਂ ਪਿੰਡ ਵੱਲੋਂ ਕੋਈ ਉਹਨੂੰ ਆਰਥਿਕ ਹੁਣ ਉਹਨਾਂ ਦੇ ਘਰਦਿਆਂ ਨੂੰ?
ਉਹਦਾ ਜੀ ਵੇਖੋ ਹੁਣ ਇਹ ਸਰਕਾਰ ਦੀ ਆ ਮਰਜ਼ੀ, ਜੋ ਸਾਡਾ ਭਰਾ ਹੈ ਉਹ ਤਾਂ ਗਿਆ, ਇਹ ਤਾਂ ਹੁਣ ਅੱਗੋਂ ਸਰਕਾਰਾਂ ਦੇ ਵੱਸ ਆ, ਅਸੀਂ ਕੁਝ ਨਹੀਂ ਕਹਿ ਸਕਦੇ ਕੀ ਕਰੂ ਕੀ ਨਾ ਕਰੂ।
ਕਿਉਂਕਿ ਪਿੰਡਾਂ ਦੇ।
ਤੁਸੀਂ ਮੌਕੇ ਦੇ ਸਰਪੰਚ ਹੋ ਪਿੰਡ ਦੇ, ਤੁਹਾਡੇ ਜਿਹੜੇ ਪਿੰਡ ਦੇ ਵਿੱਚ ਜੋ ਵਾਰਦਾਤ ਹੋਈ ਹੈ, ਮੰਦਭਾਗੀ ਘਟਨਾ ਹੋਈ ਹੈ, ਕੀ ਕਾਰਨ ਹੋਇਆ, ਕੀ ਗੱਲ ਹੋਈ?
ਹਾਂਜੀ, ਬਹੁਤ ਮੰਦਭਾਗੀ। ਇਹ ਨਾ ਬਾਈ ਜੀ, ਇਹ ਨਾ ਵੀਰ, ਇਹਦੀ ਨਾ ਵਾਈਫ ਢਿੱਲੀ ਹੋ ਗਈ ਸੀ, ਇਹ ਘਰੋਂ ਦਵਾਈ ਲੈਣ ਆਏ ਆ ਤੇ ਜਿਹੜੇ ਇਹਨਾਂ ਦੇ ਨਾਲ ਦੇ ਇਹਦੇ ਬ੍ਰਦਰ ਹੈ, ਚਾਚੇ ਤਾਏ, ਉਹ ਸਾਰੇ ਪਹਿਲਾਂ ਤੁਰ ਪਏ, ਇਹ ਘਰੋਂ ਇਕੱਲਾ ਬਾਅਦ ਚ ਤੁਰ ਪਿਆ। ਰਾਸਤੇ 'ਚ ਆਣ ਕੇ ਨਾ ਪਾਣੀ ਰੋੜੂ ਸੀਗਾ, ਉੱਥੋਂ ਇਹਨਾਂ ਦਾ ਪੈਰ ਤਿਲਕ ਗਿਆ, ਇਸ ਕਰਕੇ ਨਾ ਰੋਡ ਤੋਂ ਥੱਲੇ ਨੀਵੇਂ ਵਾਲੀ ਜ਼ਮੀਨ 'ਚ ਜਾ ਕੇ ਡਿੱਗ ਪਏ ਆ। ਉੱਥੇ ਇਹਨਾਂ ਦੇ ਪੈਰ ਨਹੀਂ ਲੱਗੇ, ਤੈਰਨਾ ਨਹੀਂ ਸੀ ਆਉਂਦਾ, ਇਸ ਕਰਕੇ ਮੰਦਭਾਗੀ ਘਟਨਾ ਜਿਹੜੀ ਵਾਪਰ ਗਈ ਜੀ।
ਮੰਗ ਕੀ ਚਾਹੁੰਦੇ ਹੋ ਤੁਸੀਂ ਉਹਨਾਂ ਨੂੰ, ਜਿਸ ਤਰ੍ਹਾਂ ਡੈਥ ਹੋ ਗਈ ਇਹਨਾਂ ਦੀ, ਸਰਕਾਰ ਵੱਲੋਂ ਕੀ ਮੰਗ ਚਾਹੁੰਦੇ ਹੋ?
ਸਰਕਾਰ ਵੱਲੋਂ ਇਹ ਦੇਖੋ ਜੀ, ਇਹਨਾਂ ਦੀ ਇੱਕੋ ਬੇਟੀ ਆ, ਬੇਟਾ ਨਹੀਂ ਹੈਗਾ, ਤੇ ਵਾਈਫ ਆ ਜਿਹੜੀ ਉਹ ਪਹਿਲਾਂ ਤੋਂ ਬਿਮਾਰ ਆ, ਤੇ ਸਰਕਾਰ ਵੱਲੋਂ ਜਿੰਨੇ ਵੀ ਆਏ ਆ ਸਾਨੂੰ ਸਾਰੇ ਵਿਸ਼ਵਾਸ ਦਿਵਾ ਕੇ ਗਏ ਵੀ ਤੁਹਾਡੀ ਵੱਧ ਤੋਂ ਵੱਧ ਸਹਾਇਤਾ ਹੋਊਗੀ। ਤੇ ਇੱਥੇ ਡੀ ਸੀ ਸਾਹਿਬ ਵੀ ਕਹਿੰਦੇ ਆਉਣਗੇ, ਉਹ ਵੀ ਪੁੱਛ ਕੇ ਜਾਣਗੇ ਵੀ ਹਾਂ ਇਹਨਾਂ ਨੂੰ ਵੱਧ ਤੋਂ ਵੱਧ ਸਹਾਇਤਾ ਮਿਲੂਗੀ। ਇੱਥੇ
ਕੀ ਪੈਲੀ ਪੈਲੀ ਦਾ ਪੱਧਰ ਉੱਚਾ ਨੀਵਾਂ ਕਰਕੇ ਇਸ ਪੈਰ ਫਿਸਲ ਗਿਆ ਹੈ, ਕੀ ਕਾਰਨ ਬਣਿਆ?
ਇਹ ਜਿਹੜੇ ਸਾਡੇ ਨਾ ਪਾਣੀ ਵਾਲੇ ਏਰੀਆ 'ਚ ਕਈਆਂ ਜਗ੍ਹਾ ਤੇ ਇਸ ਟਾਈਮ ਦਸ ਫੁੱਟ ਪਾਣੀ ਆ, ਕਈਆਂ ਜਗ੍ਹਾ ਤੇ ਦੋ ਦੋ ਤਿੰਨ ਤਿੰਨ ਫੁੱਟ ਆ। ਜਿੱਥੇ ਇਹ ਜਾ ਰਹੇ ਸੀ ਪੰਜ ਛੇ ਫੁੱਟ ਪਾਣੀ ਦਾ ਨਾ ਵਹਾਅ ਤੇਜ਼ ਆ, ਉੱਥੋਂ ਇਹਨਾਂ ਦੇ ਨਾ ਰੋਡ ਸੜਕ ਟੁੱਟੀ ਹੋਈ ਤੇ ਰੋਡ ਤੇ ਨਾ ਪੈਰ ਇਹਨਾਂ ਦਾ ਨਾ ਫਿਸਲ ਗਿਆ ਜੀ, ਤੇ ਉਹ ਫਿਰ ਨੀਵੇਂ ਥਾਂ ਨੂੰ ਰੋਡ ਤੋਂ ਚਲੇ ਗਏ ਆ ਜੀ। ਉੱਥੇ ਅੱਠ ਨੌ ਫੁੱਟ ਪਾਣੀ ਸੀਗਾ ਜੀ।
ਮੌਕੇ ਡੈਥ ਹੋ ਗਈ ਹੈ।
ਮੌਕੇ ਤੇ ਇਹਨਾਂ ਦੀ ਡੈਥ ਹੋ ਗਈ। ਫਿਰ ਸਾਨੂੰ ਨਾ ਬੱਚੇ ਦੇਖਦੇ ਪਏ ਸੀਗੇ, ਉਹਨਾਂ ਨੂੰ ਵੀ ਤੈਰਨਾ ਨਹੀਂ ਸੀ ਆਉਂਦਾ, ਉਹਨਾਂ ਨੇ ਸਾਨੂੰ ਫੋਨ ਲਾਇਆ ਵੀ ਇੱਦਾਂ ਇੱਦਾਂ ਹੋ ਗਈ ਗੱਲ ਆ। ਅਸੀਂ ਫਿਰ ਇੱਕ ਟਰੈਕਟਰ ਵਾਲਿਆਂ ਨੂੰ ਆਖਿਆ, ਫਿਰ ਇੱਕ ਸੇਵਾ ਵਾਲਿਆਂ ਦਾ ਅਗਨਬੋਰਡ ਸੀਗਾ ਜੀ, ਹਾਂਜੀ ਖਾਲਸਾ ਐਡ ਵਾਲੇ ਸੀਗੇ, ਤੇ ਆਪਣੇ ਆ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਵਾਰਸ ਆ, ਹਾਂਜੀ, ਉਹਨਾਂ ਨੇ ਫਿਰ ਜਾ ਕੇ ਮਦਦ ਕੀਤੀ।
ਖਾਲਸਾ ਐਡ ਵਾਲੇ ਆਏ, ਉਹਨਾਂ ਦੀ ਬੇੜੀ ਦਾ ਲੈ ਗਏ।
ਉਹ ਤੋਂ ਫਿਰ ਡੈਥ ਹੋ ਚੁੱਕੀ ਸੀ ਜਦੋਂ ਲੈ ਕੇ ਆਏ ਆ ਜੀ।
ਮੰਦਭਾਗੀ ਘਟਨਾ ਦਾ ਜੋ ਮਾਮਲਾ ਸਾਹਮਣੇ ਆਇਆ, ਤੁਹਾਡੇ ਹਸਪੀਟਲ ਲੈ ਕੇ ਆਏ, ਕੀ ਕਹਿਣਾ ਚਾਹੁੰਦੇ?
ਅਹ ਜਿਸ ਤਰ੍ਹਾਂ ਹੀ ਮੈਨੂੰ ਸਾਨੂੰ ਖਬਰ ਮਿਲੀ ਹੈ ਕਿ ਬੰਦਾ ਇਸ ਤਰ੍ਹਾਂ ਅ, ਡੁੱਬ ਕੇ ਅ, ਡੁੱਬ ਗਿਆ ਹੈ, ਤਾਂ ਉਸ ਤਰ੍ਹਾਂ ਮੇਰੀ ਟੀਮ ਨੂੰ ਕਾਲਸ ਜਿਵੇਂ ਉਹਨਾਂ ਨੂੰ ਮਿਲੀ ਇਨਫੋਰਮੇਸ਼ਨ, ਸਾਡੀ ਐਂਬੂਲੈਂਸ ਨੂੰ ਨਾਲ ਦੀ ਨਾਲ ਲੈ ਕੇ ਪਹਿਲਾਂ ਉਹਨਾਂ ਨੂੰ ਬੇੜੀ ਤੇ ਲਿਆਂਦਾ ਗਿਆ, ਫਿਰ ਉਹ ਐਂਬੂਲੈਂਸ 'ਤੇ ਚੜ੍ਹ ਕੇ ਅਸੀਂ ਇੱਥੇ ਸ਼ਿਫਟ ਕੀਤਾ ਪੇਸ਼ੈਂਟ ਨੂੰ। ਇੱਥੇ ਆ ਕੇ ਡਾਕਟਰਸ ਨੇ ਉਹਨਾਂ ਨੂੰ ਬ੍ਰੌਟ ਡੈਡ ਘੋਸ਼ਿਤ ਕਰਤਾ ਕਿ ਡੈਥ ਹੋ ਚੁੱਕੀ ਹੋਈ ਹੈ। ਉਸ ਤੋਂ ਬਾਅਦ ਹੁਣ ਫੈਮਿਲੀ ਮੈਂਬਰਸ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਉਹਨਾਂ ਨੇ ਇਹ ਕਿਹਾ ਵਾ ਕਿ ਅਸੀਂ ਪੋਸਟਮਾਰਟਮ ਕਰਵਾਉਣਾ ਹੈ। ਅਸੀਂ ਉਹਨਾਂ ਦੇ ਨਾਲ ਮਤਲਬ ਕਿ ਉਹਨਾਂ ਦੀ ਜੋ ਵੀ ਕਾਰ ਚਾਰ ਕਾਰਵਾਈ ਚੱਲਦੀ ਪਈ ਹੈ, ਉਹ ਕਰਵਾ ਕੇ ਪੋਸਟਮਾਰਟਮ ਕਰਵਾ ਰਹੇ ਹਾਂ।
ਮੈਡਮ, ਮਿੱਟੀ ਦੀ ਕਿੰਨੀ ਕੁ ਉਮਰ ਹੈ?
ਵਿਅਕਤੀ ਦੀ ਉਮਰ ਪੰਤਾਲੀ ਟੂ ਪੰਤਾਲੀ ਪੰਜਾਹ ਇਅਰਸ ਹੈ।
ਇਹ ਜੋ ਵਾਰਦਾਤ ਹੋਈ ਹੈ ਸਰ, ਮੰਦਭਾਗੀ ਘਟਨਾ ਹੋਈ ਹੈ, ਕੀ ਮਾਮਲਾ?
ਇਹ ਪਿੰਡ ਟੱਲੀ ਇਹ ਟੱਲੀ ਗੁਲਾਮ ਦਾ ਇਹ ਗੁਰਮੀਤ ਸਿੰਘ ਇਹ ਗੁਰਮੀਤ ਸਿੰਘ ਸੀ ਪੁੱਤਰ ਮਹਿਲ ਸਿੰਘ। ਇਹਦੀ ਘਰ ਦੀ ਬਿਮਾਰ ਸੀ ਤੇ ਦਵਾਈ ਲੈਣ ਆ ਰਿਹਾ ਸੀ ਪ- ਪੈਦਲ ਪਾਣੀ ਦੇ ਵਿੱਚ। ਪਾ- ਪਾਣੀ ਦੀ ਦੀ ਪੰਜ ਛੇ ਫੁੱਟ ਡੂੰਘਾਈ ਹੈ ਜੀ। ਅਚਾਨਕ ਇਹਦਾ ਪੈਰ ਤੇ ਲੱਗਿਆ ਤੇ ਤੈ- ਪੈਰ ਤੇ ਲੱਗਣ ਕਰਕੇ ਇਹਦੇ ਪਾਣੀ ਡੁੱਬ ਗਿਆ ਜੀ। ਇਹਨਾਂ ਨੂੰ ਇਹ ਤੈਰਨਾ ਨਹੀਂ ਜਾਣਦਾ ਸੀ। ਜੋ ਪਤਾ ਲੱਗਾ ਕਿ ਜਦ ਪਾਣੀ ਡਿੱਗਣ ਕਰਕੇ, ਇਹਦੀ ਡੁੱਬਣ ਕਰਕੇ ਮੌਤ ਹੋ ਗਈ।
ਸਰ, ਮੌਕੇ ਤੇ ਰੈਸਕਿਊ ਟੀਮਾਂ ਹੁੰਦੀਆਂ ਨੇ ਸਰ, ਮੌਕੇ ਤੇ ਕੋਈ
ਮੌਕੇ ਤੇ ਟੀਮ ਖਾਲਸਾ ਏਡ ਵਾਲੀ ਪਹੁੰਚੀ ਹੈ, ਪਰ ਉਹ ਉਸ ਉਸ ਟਾਈਮ ਇਹ ਇਹ ਉਸ ਟਾਈਮ ਡੁੱਬ ਚੁੱਕਾ ਸੀ। ਮਨ ਇਹ ਉਹਨਾਂ ਨੇ ਮੰਨ ਲਓ ਇਹਨੂੰ ਬਾਹਰ ਹੀ ਕੱਢਿਆ ਤੇ ਜਦੋਂ ਅ, ਹਸਪਤਾਲ ਲੈ ਕੇ ਆਂਦਾ ਤੇ ਇੱਥੇ ਡਾਕਟਰ ਸਾਹਿਬ ਨੇ ਮ੍ਰਿਤਕ ਕਰਾ ਦਿੱਤਾ ਜੀ।
ਕਿਹੜੇ ਕਿਹੜੇ ਹਸਪੀਟਲ ਸਰ ਲੈ ਕੇ?
ਅਮਨਜੀਤ ਹਸਪਤਾਲ ਆਰਫ ਕੇ।
ਮੌਕੇ ਤੇ ਡੈਥ ਹੋ ਗਈ
ਹਾਂਜੀ, ਡਾ- ਡਾਕਟਰ ਸਾਹਿਬ ਵੱਲੋਂ ਜਿਹੜਾ ਦਿੱਤਾ ਰੁਕਾ ਦਿੱਤਾ ਗਿਆ, ਉਹਦੇ ਮੁਤਾਬਕ ਮੌਕੇ ਇਹ ਡੈਥ ਲਿਆਂਦਾ ਗਿਆ।
ਕੀ ਨਾਮ ਹੈ ਸਰ ਤੁਹਾਡਾ ਜੀ?
ਏਐਸਆਈ ਗੁਰਪ੍ਰੀਤ ਸਿੰਘ।
ਕਿੱਥੋਂ ਸਰ?
ਥਾਣਾ ਆਰਫ ਕੇ।